ਵਾਹ ਜੀ ਵਾਹ।
ਇਹ ਫਿਰ ਘਰੇ ਵੀ ਨੀ ਛੱਡਿਆ ਜਾਣਾ ਸੀ ਇਕੱਲਾ।
ਸ਼ਾਬਾਸ਼।
ਓ ਬੇਈਮਾਨੀ ਜਹਾਨ ਤੇ ਜ਼ੋਰ ਪਾ ਗਈ, ਭਾਈ ਭਾਈ ਨਾਲ ਦਗਾ ਕਮਾ ਜਾਂਦੇ। ਆਏ ਤਾਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ ਓ, ਵਿੱਚੋਂ ਗੁੱਝੀਆਂ ਨਸਤਰਾਂ ਲਾ ਜਾਂਦੇ।
ਅੱਜ ਫਿਰ ਘਰੇ ਆ।
ਖਾਣ ਪੀਣ ਪਿੱਛੇ ਪੱਗ ਵਟਾ ਲੈਂਦੇ, ਗੱਲ ਥੋੜੀ ਤੇ ਨੀਤ ਬਦਲਾ ਜਾਂਦੇ।
ਇਹ ਮਨ ਦਾ ਕੋਈ ਪਤਾ ਨਹੀਂ ਕਦ ਵਿਗੜ ਜੇ, ਕਿਹੜੇ ਪਾਸੇ ਨੂੰ ਵਿਗੜ ਜੇ।
ਗੁਰੂ ਦੀ ਸੰਗ ਤੇ ਜਿਹੜੇ ਦਾ ਰੱਬ ਨਾ ਲੁਕਿਆ ਏ, ਤਾਂ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ।
ਵਾਹ ਰਾਮ ਸਰਪੰਚ ਸਾਹਿਬ, ਅਖਾੜਾ ਮਾਰਿਆ ਖੁਸ਼ੀਆਂ।
ਲਾਮ ਲੱਦ ਗਏ ਜਵਾਨੇ ਨੀ ਹੱਥ ਆਉਂਦੇ, ਤੀਰ ਛੁੱਟੇ ਨਾ ਮੁੜੇ ਕਮਾਨ ਵਿੱਚੋਂ। ਉਹ ਗੰਗਾ ਗਈਆਂ ਹੱਡੀਆਂ ਨਾ ਵਾਪਸ ਮੁੜੀਆਂ, ਮੁਰਦਾ ਮੁੜੇ ਨਾ ਕਬਰਸਤਾਨ ਵਿੱਚੋਂ।
ਗਲਤ ਰਵੀਆ ਠੀਕ ਹੈ ਸਤਨਾਮ ਬਾਬਾ ਜੀ।
ਕੋਈ ਗਾਹਕ ਦੀ ਸੰਗ ਤੇ ਨੇੜੇ ਆਉਂਦਾ, ਸੌਦਾ ਮੁੱਕ ਜੇ ਜਦੋਂ ਦੁਕਾਨ ਵਿੱਚੋਂ।
ਵਾਹ ਨਗੜਾ ਸਾਹਿਬ ਤੁਸੀਂ ਕਰਨਾ ਹੈ।
ਐਵੇਂ ਫਾਲਤੂ ਗੱਲਾਂ ਤੇ ਅਸਰ ਕਰੀ ਜਾਨਾ ਗਿਆ ਬੰਦਾ ਨਾ ਮੁੜੇ ਜਹਾਨ ਵਿੱਚੋਂ।
ਠੇਕੇਦਾਰ ਸਾਹਿਬ ਹਰਮਨ ਪਿਆਰੇ, ਠੇਕੇਦਾਰ ਪੰਜ ਛੇ ਭਾਈ ਸਾਰੇ ਰੱਖਣਾ ਲਾਉਂਦੇ ਜਦੋਂ ਆਉਂਦੇ ਸਾਡੇ ਕੋਲੇ, ਉਹਨਾਂ ਦੇ ਪਰਿਵਾਰ ਗਾਂ ਦੇ ਹੱਥ ਮਾਰ ਭੇਜਦੇ ਨੇ। ਗੁਰੂ ਜੀ ਅਪਾਰ ਕਿਰਪਾ ਕਰਨ, ਸਦਾ ਖੁਸ਼ੀਆਂ। ਮਿਸਤਰੀ ਸਾਹਿਬ ਜੀ ਇੱਕ ਸੌ ਗਿਆਰਾਂ ਰੁਪਈਆ ਕਾਕਾ ਜਰੋਧ ਸਿੰਘ ਦੇ ਨਾਂ ਤੇ ਭੇਜਦੇ ਨੇ, ਪਰ ਅਸੀਂ ਇਹਨਾਂ ਤੋਂ ਹੁਣ ਗਿਆਰਾਂ ਹੀ ਲੈਣੇ ਆ। ਇਹ ਹਰੇਕ ਥਾਣੇ ਦੇ ਵਿੱਚ, ਚਾਹੇ ਕੱਲ੍ਹ ਨੂੰ ਹੈ ਪਿੰਡ ਲਾ ਲਈਏ, ਉੱਥੇ ਜਾ ਕੇ ਇੱਕ ਸੌ ਗਿਆਰਾਂ ਰੁਪਏ ਦੇਣੇ। ਇਹ ਸਾਡੇ ਹਰਮਨ ਪਿਆਰੇ ਨੇ। ਅੱਜ ਰੌਲ ਖਾਣਾ ਲਾਇਆ ਹੁਣ ਥੋੜੇ ਦਿਨ ਹੋਏ ਵਿਆਹ ਦੇ ਵਿੱਚ, ਬੜਾ ਮਾਣ ਸਤਿਕਾਰ ਕਰਿਆ ਭਾਈ ਰਣਜੋਤ ਸਿੰਘ ਦੇ ਪੁੱਤਰ ਦੇ ਵਿਆਹ ਦੇ ਵਿੱਚ, ਬੜਾ ਬੇਅੰਤ ਖੁਸ਼ੀਆਂ ਮਾਣ ਭੇਜਿਆ। ਧੰਨਵਾਦੀਆਂ, ਖੁਸ਼ ਅਪਾਰ ਕਿਰਪਾ ਕਰ। ਲਿਆ
ਨੀਵੀਂ ਉਹ ਪਾ ਗਿਆ ਤੁਰ ਪਿਆ ਗੁਜ਼ਾਰੀਏ, ਨੀਵੀਂ ਉਹ ਪਾ ਕੇ ਤੁਰ ਪਿਆ ਲਾਏ,
ਮੁਖੋਂ ਵੀ ਬੋਲਿਆ ਨਾ ਏ ਮਾਲਕਾ,
ਨਾ ਸੱਚ ਦੱਸਦੇ ਨਾ ਕਿਹੜਾ ਫੇਰ ਕੌਣ ਓਏ।
ਨੀਵੀਂ ਉਹ ਪਾ ਗਿਆ ਤੁਰ
ਪਿਆ ਮਾਲਾ ਕਮੇਰਿਆ।
ਉਸ ਪਰਿਵਾਰ ਫੌਜੀ ਸਾਹਿਬ ਖੁਸ਼ੀਆਂ ਲਤਾਰਦੀਆਂ ਜੀ, ਧੰਨਵਾਦੀਆਂ। ਮੁਖੋਂ ਵੀ
ਬੋਲਿਆ ਨਾ।
ਮੁਖੋਂ ਵੀ ਉਹਨੇ ਕਹਿਣਾ ਨੀ
ਬੋਲਿਆ ਨਾ, ਗੁਰਾਂ ਦਾ ਮੋੜਿਆ।
ਦਰਸ਼ਨ ਸਿੰਘ ਇਧਰ ਆਓ। ਸ਼ਾਬਾਸ਼। ਕਰੀ
ਉਠਾ ਕੇ ਬਾਂਹ ਮੁਰਦਮ ਕਰ ਲਿਆ।
ਸੁੰਦਰਾ ਨੇ ਰਾਣੀ ਸੁੰਦਰਾ ਨੇ ਮੋਰਿਆ ਪੂਰਨ ਭਗਤ ਦੇ ਕੌਰ
ਕਰ ਲਿਆ ਨੂੰ।
ਬੇਟਾ ਗਹੀਰਾ
ਗੁਨਾ
ਕਹਿੰਦੀ ਉਹ
ਹਵਾਲੇ ਪੁਲਿਸ ਨੇ।
ਪੈ ਲੱਗ ਗਏ ਨੇ
ਬਾਪਾਰ
ਉੱਤਰੀ
ਗੁਲਾਮੀ ਵਿੱਚ ਬਾਣੇ।
ਜਿੱਥੇ ਰਾਣੀ ਦਾ
ਆਸਰਾ
ਪਲੰਗ ਰੰਗੀਲੇ
ਲੈ ਗਏ।
ਪਲੰਗ ਵੀ ਰੰਗੀਲੇ
ਲੈ ਗਏ।
ਲੱਗ ਵੀ ਉਹ
ਜਾ ਵਿਛਾ
ਤੇ ਪਲੰਗ
ਤੇ ਬੈਠ ਗਈ।
ਫਲੀਓ
ਭਗਤ ਦੀ ਬਾਂਹ
ਬਾਜਰਾ ਵੀ ਉਹ
ਜੱਤੀ ਲੋਕ ਨੇ।
ਰੱਬ ਸੱਚੇ ਦੀ
ਜਿਸ ਨੂੰ ਬਣਾ
ਕਿਉਂ ਮਾਰਦੀ
ਦੁਆਰੇ ਪਾਪਾਂ ਨੇ,
ਕਿਉਂ ਨਰਕਾਂ ਨੂੰ ਤੂੰ ਹੀ ਜਾਂਦੀ ਆ? ਮੈਂ ਤਾਂ ਮਸਾਂ ਆਇਆ ਕਰਮਾਂ ਤੋਂ ਪਹਿਲਾਂ ਬਚਿਆ। ਮੁੱਢੋਂ ਫੜ ਲਈ ਭਗਤ ਦੀ ਬਾਬਾ ਹਿਨਾਰੀ ਓ
ਜਤੀ ਲੋਕ ਨੇ ਲਾਏ,
ਰੱਬ ਤਾਂ ਸੱਚਿਆਂ ਦੀ ਜਿਹਨੂੰ ਉਹ ਬਣਾ ਕਿਉਂ ਮਾਰਦੀ
ਦੁਆਰੇ ਪਾਪਣੇ ਲਾਏ।
ਅੱਗੇ ਮਰ ਕੇ ਮੈਂ ਬਚਿਆ ਸਾਈ
ਤੂੰ ਆਖੇ ਲੱਗ ਜਾ ਮੇਰੀਆਂ ਮੰਨ ਲੈ,
ਨੀ ਰਾਣੀ ਦੇਵਾ ਮੈਂ ਸੱਚ
ਸੁਣਾਓ ਜੀ।
ਔਰ ਮੰਨ ਮੇਰੀ ਆ ਦੇਵਾ ਮੈਂ।
ਦੇਵਾ ਮੈਂ ਸੱਚਾ ਸੁਣਾਈ।
ਹਾਂ, ਜਦੋਂ ਆਏ ਬਾਂਹ ਰਾਣੀ ਨੇ ਫੜ ਕੇ ਪਲੰਗ ਵੱਲ ਨੂੰ ਖਿੱਚਿਆ, ਉਹਨੂੰ ਕਹਿੰਦਾ ਸਾਲ, ਕਹਿੰਦਾ ਰਾਣੀ ਸਾਡੇ ਵਾਸਤੇ ਤਾਂ ਬੋਰੀ ਵਿਛਾ ਦੇ ਬੋਰੀ, ਇਹ ਜਿਹੜੇ ਪਲੰਗ ਨੇ ਤਾਂ ਤੁਹਾਡੇ ਰਾਜੇ ਮਹਾਰਾਜਾ ਸਰਦਾਰਾਂ ਵਾਸਤੇ, ਬਾਦਸ਼ਾਹ ਵਾਸਤੇ, ਸਾਡਾ ਤਾਂ ਇੱਥੇ ਬੋਰੀ ਤੇ ਬੈਠ ਕੇ ਭਜਨ ਕਰਨ ਦਾ ਟਾਈਮ ਹੋ ਗਿਆ, ਅਸੀਂ ਪਲੰਗਾਂ ਤੇ ਨਹੀਂ ਬੈਠਣਾ। ਕਹਿੰਦੀ ਪਤੀ ਦੇਵ ਹੁਣ ਜਿਹੜੀਆਂ ਗੱਲਾਂ ਸਾਧਕਰੀ ਵਾਲੀਆਂ ਛੱਡ ਦੇ, ਹੁਣ ਤਾਂ ਗ੍ਰਸਤ ਮਾਰਗ ਦੇ ਵਿੱਚ ਪੈਰ ਰੱਖ ਲਿਆ। ਹੁਣ ਮੈਂ ਵੀ ਚਾਹੁੰਦੀ ਸੀ ਬਈ ਕਦੇ ਕੋਈ ਇਹੋ ਜਿਹਾ ਦਿਨ ਆਊਗਾ ਮੈਂ ਵੀ ਪਤੀ ਵਾਲੀ ਬਣ ਜਾਵਾਂ, ਮੈਂ ਵੀ ਪਤੀ ਵਾਲੀ ਬਣ ਜਾਵਾਂ। ਅੱਜ ਮੈਂ ਗੁਰੂ ਗੋਰਖਨਾਥ ਦੀ ਕਿਰਪਾ ਸੇ ਤੈਨੂੰ ਬਖਸ਼ਾ ਕੇ ਲਈ ਆ। ਹੁਣ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ, ਕਿਸੇ ਗੱਲ ਦੀ ਸੰਗ ਨਹੀਂ, ਕਿਸੇ ਗੱਲ ਦੀ ਸ਼ਰਮ ਨਹੀਂ। ਹੁਣ ਆਪਾਂ ਅੱਜ ਤੋਂ ਗ੍ਰਸਤ ਮਾਰਗ ਕੇ ਦਾਖਲ ਹੋਣਾ। ਕਹਿੰਦਾ ਰਾਣੀ ਗੱਲ ਸੁਣ, ਜੇ ਇਹਨਾਂ ਗੱਲਾਂ ਨੂੰ ਅੱਛਾ ਜੀ ਵਾਹਿਗੁਰੂ ਜੀ, ਵਾਹਿਗੁਰੂ ਧੰਨਵਾਦ ਜੀ ਵੀਰਾਂ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸੰਤ ਰਾਮ ਬਾਬਾ ਜੀ ਅਪਾਰ ਕਿਰਪਾ ਕਰਨੀ ਸਦਾ ਖੁਸ਼ੀ ਦਿੱਤਾ ਸੀ। ਲਓ ਜੀ, ਇਹ ਹੁੰਦੇ ਆ ਹੁੱਬ ਹੁੰਦੀ ਆ, ਹੌਸਲਾ ਹੁੰਦਾ। ਬਿਨਾਂ ਦਿਲ ਤੋਂ, ਬਿਨਾਂ ਜਿਗਰੇ ਤੋਂ ਪਹਿਲਾਂ ਤਾਂ ਸਟੇਜ ਤੇ ਨਹੀਂ ਆਉਂਦਾ ਬੰਦਾ, ਇੱਥੇ ਆਉਂਦਾ ਹੀ ਚੱਕਦਾ। ਫੇਰ ਬਿਨਾਂ ਦਿਲ ਤੋਂ ਮਾਣ ਨਹੀਂ ਹੁੰਦਾ, ਸਤਿਕਾਰ ਨਹੀਂ ਹੁੰਦਾ। ਵਾਹ ਜੀ ਕਿਰਪਾ ਕਰੇ ਦਾਤਾ ਜੀ, ਜਿਹਨਾਂ ਦੇ ਵੱਡੇ ਦਿਲ ਨੇ, ਜਿਹਨਾਂ ਨੇ ਬੜੇ ਖਜ਼ਾਨੇ ਬਖਸ਼ੇ ਸੰਗਤਾਂ ਨੂੰ, ਉਹ ਬੜਾ ਮਾਣ ਸਤਿਕਾਰ ਆ ਕੇ ਕਰਦੇ ਨੇ। ਹਾਂ।
ਸਾਡੇ ਸੈਕਟਰੀ ਸਾਹਿਬ ਜੀ ਉਸ ਉਚਾਰਨ ਕਰ ਰਹੇ ਹਨ। ਇਹਨਾਂ ਦੇ ਫੌਜੀ ਸਾਹਿਬ ਦੇ ਵੀ ਧੰਨਵਾਦੀਆਂ। ਮੇਰੇ ਕੋਲ ਹਰ ਇੱਕ ਦਾ ਮਨ ਪੂਰਾ ਕਰਕੇ ਹਰ ਇੱਕ ਦੇ ਮਨ ਨੂੰ ਖੁਸ਼ੀਆਂ ਦੇ ਕੇ ਤੋਰਦੇ ਨੇ। ਧੰਨ ਧੰਨ ਬਾਬਾ ਸੰਤ ਰਾਮ ਦੀ ਅਪਾਰ ਕਿਰਪਾ। ਸੈਕਟਰੀ ਸਾਹਿਬ ਦਾ ਹਰਦੇਵ ਸਿੰਘ ਨਾਗਰਾ ਸਾਹਿਬ।
ਹਾਂ ਬਈ, ਆਪਣੀ ਵਾਰੀ ਤਾਂ ਅੱਜ ਸ਼ਾਮ ਤੱਕ ਦਸ ਵਜੇ ਤੱਕ ਖਤਮ ਹੋ ਜਾਣੀ ਹੈ। ਪੀਰ ਖਾਨੇ ਵਾਲੀ ਸ਼ੁਰੂ ਹੋ ਗਈ ਜੀ ਚੌਵੀ ਪੰਜ ਚੌਵੀ ਤਰੀਕ ਨੂੰ, ਚੌਵੀ ਮਈ ਨੂੰ, ਦਿਨ ਸ਼ੁੱਕਰਵਾਰ, ਬੂਟਾ ਮੁਹੰਮਦ। ਪੱਚੀ ਮਈ ਨੂੰ ਮਹਿਫਲ ਭੰਡਾਰਾ, ਜ਼ਰੂਰ ਪਹੁੰਚਿਓ ਸੱਜਣੋ। ਚੌਵੀ ਮਈ ਨੂੰ ਸ਼ੁੱਕਰਵਾਰ ਨੂੰ ਬੂਟਾ ਮੁਹੰਮਦ ਅਤੇ ਪਾਰਟੀ, ਪਰ ਪੱਚੀ ਮਈ ਨੂੰ ਦਿਨ ਸ਼ਨੀਵਾਰ ਮਹਿਫਲ ਅਤੇ ਭੰਡਾਰਾ, ਜ਼ਰੂਰ ਪਹੁੰਚਣ ਦੀ ਕਿਰਪਾ ਕਰਿਓ। ਅਗਲੇ ਅਗਲੇ ਸੁਣਾਂਗੇ, ਜੇ ਜੀ ਦੇਖੇ ਤਾਂ ਸੁਣਦੇ ਹੋ ਜੀ, ਉੱਥੇ ਸੁਣਾਂਗੇ।
ਤੇ ਉਹਨੂੰ ਐਤਕੀ ਪਿਛਲੀ ਵਾਰ ਨੂੰ ਪੈਰ ਤੇ ਆ ਹੁਣ।
ਕਾਇਮ ਰਹੋ, ਠੀਕ ਹੈ ਭਾਈ।
ਓਏ ਅੱਗੇ ਪਤਾ ਕੀ, ਅੱਗੇ ਦੂਜੇ ਵਿੱਚ ਆ ਅੜੀ ਗਏ ਨੇ ਦੂਏ ਇਹ ਕਰਨੇ ਵਾਲੇ ਵਿੱਚ ਵਿੱਚ ਉਹ ਘੜੀ ਦੇ ਨੇ। ਨਾ ਉਹਨਾਂ ਦਾ ਕੰਮ ਨਾਲੇ ਕਿਹੜਾ ਉਹ ਵੀ ਜਿੰਨਾ ਟਾਈਮ ਮਰਜ਼ੀ ਲਾਈ ਜਾਣ, ਇਹ ਵੀ ਜਿੰਨਾ ਮਰਜ਼ੀ ਲਾਈ ਜਾਵੇ। ਆਹੋ, ਪੱਚੀ ਮੈਂ ਕਹਿੰਦਾ ਪਿਛਲੇ ਸਾਲ ਕਿੱਕੇ ਨੂੰ ਕਰਤਾ ਸੀ ਕੰਮ।
ਲਾਲ ਬਹਾਦਰ ਡੀਸੀ ਸਾਹਿਬ ਜੀ, ਉਹਨਾਂ ਦੇ ਸੁਪੁੱਤਰ ਕਾਕਾ ਸਾਹਿਲ ਸਿੰਘ, ਬਾਬਾ ਸੰਤ ਰਾਮ ਦੀ ਅਪਾਰ ਕਿਰਪਾ ਹੋਈ, ਕਿਉਂਕਿ ਸੰਤ ਰਾਮ ਦਾਸ ਬਾਬਾ ਜੀ ਘਰ ਵਾਸਤੇ ਖੁਸ਼ੀਆਂ ਕਰਦੇ ਨੇ। ਘਰ ਘਰ ਦੇ ਵਿੱਚ ਬੱਚੇ, ਲੜਕੇ, ਲੜਕੀਆਂ, ਜਿਹਨੇ ਬਾਹਰ ਜਾਣਾ ਉਹ ਵੀ, ਜਿਨ੍ਹਾਂ ਨੇ ਬਾਹਰੋਂ ਇੱਥੇ ਪਿੰਡ ਆਉਣਾ ਉਹ ਵੀ ਇੱਥੇ ਅਰਦਾਸਾਂ ਕਰਦੇ, ਸਭ ਪੂਰਨ ਹੁੰਦੀਆਂ ਨੇ। ਤੋਂ ਡੀਸੀ ਸਾਹਿਬ ਦੇ ਧੰਨਵਾਦੀਆਂ, ਆਪਣੇ ਸੁਪੁੱਤਰ ਸਾਹਿਬ ਸਿੰਘ ਦੇ ਨਾਂ ਤੇ ਮਾਣ ਕਰਕੇ ਇਹਨਾਂ ਦੇ ਤੋਂ ਬਹੁਤ ਧੰਨ ਸ਼ੁਕਰਗੁਜ਼ਾਰ ਹਾਂ ਜੀ। ਮੈਂ ਕਿਹਾ ਸੀ ਨਾ।
ਹਾਂਜੀ।
ਉਹ ਉਹ ਪਾਇਆ।
ਉਹ ਜਿਹੜਾ ਸੌ ਵਾਲਾ ਜਾਂ ਪੰਜਾਹ ਵਾਲਾ, ਉਹਨੂੰ ਤਾਂ ਉਹਨੂੰ ਫੜਨ ਨੂੰ
ਉਹਨਾਂ ਦਾ ਖਾਸੀਆਂ ਗੱਲਾਂ ਕਰਦਾ।
ਉਹ ਤਾਂ ਚਾਹੇ ਸੌ ਪਾਵੇ ਜਾਂ ਦਸ ਪਾਵੇ, ਸਭ ਇੱਕ ਬਰੋਬਰ ਹੋਊ।
ਹੌਲੀ ਹੌਲੀ ਆ ਦੇਖਣਗੇ।
ਉਹਨੂੰ ਕਹਿੰਦਾ ਮੁੰਡਾ, ਉਹਨੂੰ ਨੀ ਲੋਕ ਪਸੰਦ ਕਰਦੇ, ਕਿੰਨਾ ਟਾਈਮ ਟੁੱਟਦੇ ਆ।
ਨਹੀਂ ਨਹੀਂ।
ਕਿੰਨਾ
ਆ
ਬਾਗ ਵੀ ਤੇਰਾ, ਬਗੀਚਾ ਵੀ ਤੇਰਾ, ਤੂੰ ਓ ਬਾਗਾਂ ਦਾ ਮਾਲੀਓ। ਆਪੇ ਚੁਣ ਚੁਣ ਬੂਟੇ ਲਾਵੇਂ, ਤੂੰ ਆਪ ਕਰੇ ਰਖਵਾਲੀ। ਇਕਣਾ ਨੂੰ ਫਲ ਬਥੇਰੇ ਲੱਗਦੇ, ਇਕਣਾ ਨੂੰ ਪੱਤ ਨਾ ਡਾਲੀ। ਸ਼ੇਖ ਫਰੀਦਾ ਕੀ ਭਾਣਾ ਰੱਬ ਦਾ, ਇੱਕ ਜਾਂਦੇ ਜਗਤ ਚੋਂ ਖਾਲੀ।
ਪੂਰਨ ਭਗਤ ਅਨੇਕਾਂ ਕਵੀਆਂ ਨੇ ਲਿਖਿਆ ਜੀ, ਕਿਸੇ ਨੇ ਕਲੀਆਂ 'ਚ, ਕਿਸੇ ਨੇ ਗੀਤਾਂ ਦੇ ਵਿੱਚ, ਕਿਸੇ ਨੇ ਛੰਦਾਂ ਦੇ ਵਿੱਚ, ਪਰ ਕਵੀ ਕਾਲੀਦਾਸ ਨੇ ਲਿਖਿਆ ਬੈਂਤਾਂ ਦੇ ਰੂਪ ਦੇ ਵਿੱਚ। ਕੀ ਕਹਿੰਦੇ ਨੇ ਕਵੀ ਕਾਲੀਦਾਸ ਜੀ? ਕਹਿੰਦੇ ਪੂਰਨਾ ਪੁੱਤਰਾ, ਤੇਰੇ ਜਿਹਾ ਕਿਸੇ ਮਾਈ ਨੇ ਪੁੱਤ ਨਹੀਂ ਜੰਮਣਾ। ਜਿਵੇਂ ਜਿਵੇਂ ਅੱਜ ਦੇ ਸਮੇਂ ਦੀਆਂ ਜਿਹੜੀਆਂ ਆਪਣੇ ਦਰਮਿਆਨ ਆਪਣੇ 'ਚ ਗੱਲਾਂ ਚੱਲ ਰਹੀਆਂ ਨੇ, ਉਹ ਗੱਲਾਂ ਨੂੰ ਕਵੀ ਕਾਲੀਦਾਸ ਜੀ ਸੈਂਕੜੇ ਸਾਲ ਪਹਿਲਾਂ ਲਿਖਦੇ ਨੇ। ਕੀ ਕਹਿੰਦੇ ਨੇ, ਸੁਣੋ ਜਰਾ ਗੌਰ ਨਾਲ, ਲਚਕਾਣੀ ਵਾਲੀ ਜੋੜੀ ਗਾ ਕੇ ਹੇ ਕਿਉਂ ਦੱਸਦੀ ਆ ਬਾਈ। ਕਾਲੀ ਆਖਿਆ ਸਮਾਂ ਪਾਏ ਕੇ ਤੇ ਤੇਰੇ ਜਿਹੇ
ਤੇਰੇ ਜਿਹੇ ਨਾ ਹੋਣਗੇ
ਮਾਈਆਂ ਦੇ।
ਹਰੇਕ ਕਹਿੰਦਾ ਬੱਲਿਆ ਮਾਂ ਦਾ ਪੁੱਤਾ, ਕਹਿੰਦਾ ਪੂਰਨ ਪੁੱਤਰਾ ਮੇਰੇ ਵਰਗਾ ਮਾਂ ਪੁੱਤ ਹਰੇਕ ਨਹੀਂ ਜੰਮੂਗੀ।
ਭਗਵਾਂ ਪਹਿਨ ਕੇ, ਭਗਵਾਂ ਪਹਿਨ ਕੇ ਸਾਧ ਗਰਸਤ ਕਰਸਨ ਚੌਕੇ ਪੈਣਗੇ,
ਚਸਕੇ ਪੈਣਗੇ ਦੁੱਧ
ਮਲਾਈਆਂ ਦੇ।
ਕਹਿੰਦਾ ਹਿਰਦੇ ਜੋ ਸਾਧ ਬਣਦਾ ਰੱਬ ਦੀ ਕਿਰਪਾ ਸੇ, ਇਹ ਕਹਿੰਦਾ ਪਾਣਾ ਪਾ ਲਓ, ਦੁੱਧ ਮਲਾਈਆਂ ਬੜੀਆਂ ਮਿਲਦੀਆਂ ਨੇ ਖਾਣ ਨੂੰ। ਮੌਜ ਨਾਲ ਐਸਾ ਕਰਾਂਗੇ, ਸਰੀਰ ਬਣਾਵਾਂਗੇ।
ਭਗਵਾਂ ਪਹਿਨ ਕੇ ਸਾਧ ਗਰਸਤ ਕਰ ਸਨ ਚਸਕੇ ਪੈਣਗੇ ਰਾਈਆਂ ਦੇ।
ਬੱਤਾ ਬਾਲਾਈਆਂ
ਜਤੀ ਸਤੀ ਨਾ, ਜਤੀ ਸਤੀ ਨਾ,
ਜਤੀ ਸਤੀ ਨਾ ਵੈਦ ਹਕੀਮ ਰਹਿਸੀ,
ਉੱਡ ਜਾਣਗੇ, ਉੱਡ ਜਾਣਗੇ ਅਸਰ ਦਵਾਈਆਂ ਦੇ। ਸਾਡੇ ਗਿਆਨੀ ਜੀ ਬੇਅੰਤ ਸਤਿਕਾਰ, ਬੇਅੰਤ ਮਾਣ ਸੈਂਕੜੇ ਰੁਪਏ ਕਰ ਗਏ ਨੇ, ਬਹੁਤ ਧੰਨਵਾਦੀ ਹਾਂ। ਇੱਧਰ ਨੌਜਵਾਨ ਵੀਰ ਬਹਾਦਰ ਗਿਆਨੀ ਜੀ ਇਹ ਵੀ ਸਤਿਕਾਰ ਭੇਜ ਗਏ। ਹੋਰ ਸੰਗਤਾਂ ਜਿਹੜੇ ਵੀ ਖਜ਼ਾਨਿਆਂ ਚੋਂ ਮਾਇਆ ਆਈ ਆ, ਬਾਬਾ ਸੰਤ ਰਾਮ ਜੀ ਖਜ਼ਾਨੇ ਭਰਪੂਰ ਕਰੇ, ਹਰ ਮੈਦਾਨ ਫਤਿਹ ਬਖਸ਼ੇ। ਜਤੀ ਸਤੀ ਨਾ ਵੈਦ ਹਕੀਮ ਰਹਿਸੀ, ਉੜ ਜਾਣਗੇ,
ਉੜ ਜਾਣਗੇ ਅਸਰ ਦਵਾਈਆਂ ਦੇ।
ਵੇਚ ਖਾਣਗੇ ਕੰਨਿਆ ਆਪਣੀ ਨੂੰ, ਫੇਰ ਖਾਣਗੇ,
ਫੇਰ ਖਾਣਗੇ ਮਾਲ ਜਮਾਈਆਂ
ਮਾਲ ਮਾਈਆਂ ਦੇ।
ਸਾਡੇ ਪ੍ਰਾਹੁਣੇ ਨੇ ਤਾਂ ਰੰਗ ਲਾ ਤੇ, ਸਾਡੇ ਪ੍ਰਾਹੁਣੇ ਵਰਗਾ ਤਾਂ ਕੋਈ ਹੈ ਹੀ ਨਹੀਂ। ਐ ਹੁੰਦੀ ਆ ਫਿਰ।
ਹਰ ਮੈਦਾਨ ਫਤਿਹ ਗਿਆਨੀ ਜੀ, ਚੜ੍ਹਦੀ ਕਲਾ ਜੀ। ਵੇਚ ਖਾਣਗੇ ਕੰਨਿਆ ਆਪਣੀ ਨੂੰ, ਫੇਰ ਖਾਣਗੇ
ਮਾਲ ਜਮਾਈਆਂ ਦੇ।
ਨੂੰ ਸਹੁਰੇ ਦੇ ਵਿੱਚ ਨਾ ਧਰਮ ਰਹਿਸੀ, ਦਿਓਰ ਜੇਠ ਜੋ,
ਦਿਓਰ ਜੇਠ ਜੋ
ਨਾਲ ਭਰਜਾਈਆਂ ਦੇ। ਨੂੰ ਸਹੁਰੇ ਦੇ ਵਿੱਚ ਨਾ ਧਰਮ ਰਹਿਸੀ, ਦਿਓਰ ਜੇਠ ਜੋ,
ਦਿਓਰ ਜੇਠ ਜੋ ਨਾਲ ਭਰਜਾਈਆਂ ਦੇ।
ਦਿਲਰਾਜ ਸਿੰਘ ਜੀ ਤੇ ਮਨਰਾਜ ਸਿੰਘ ਜੀ ਦੋਨੇ ਹੀ ਪੋਤਰੇ ਨੇ, ਜਿਨ੍ਹਾਂ ਦੇ ਨਾਂ ਤੇ ਅਟਾਲਾ ਵੀ ਅਖਾੜਾ ਲੱਗਿਆ, ਸੈਂਕੜੇ ਰੁਪਏ ਸਤਿਕਾਰ ਉਦਣ ਵੀ ਭੇਜਿਆ। ਜਿੱਥੇ ਵੀ ਮਿਲਦੇ ਨੇ ਉਹਨਾਂ ਦੇ ਨਾਂ ਤੇ ਬੜਾ ਸਤਿਕਾਰ ਕਰਦੇ ਨੇ ਉਹਨਾਂ ਦੇ ਦਾਦਾ ਜੀ। ਬੇਅੰਤ ਮਾਣ ਅਟਾਲਾਂ ਵਾਲੇ ਸਰਦਾਰ ਬਹਾਦਰ
ਰਾਮ ਸਿੰਘ ਜੀ, ਰਾਮ ਇਹਨਾਂ ਦੇ ਪੁੱਤ ਦੀ ਲੰਮੀ ਉਮਰ ਕਰੇ ਬਾਬਾ ਸੰਤ ਰਾਮ ਜੀ, ਚੜ੍ਹਦੀ ਕਲਾ
ਰਾਮ ਸਿੰਘ ਜੀ, ਚੜ੍ਹਦੀਆਂ ਕਲਾ ਕਰੇ। ਸੌ ਰੁਪਇਆ ਹੋਰ ਬਖਸ਼ ਗਏ, ਪਹਿਲਾਂ ਵੀ ਸੈਂਕੜੇ ਰੁਪਏ ਸਤਿਕਾਰ ਕਰ ਗਏ।
ਪੋਤੇ ਤੇ ਪੜੋਤੇ ਪੁੱਤਰਾਂ ਨਾਲ ਵੱਧ ਪਿਆਰੇ ਹੁੰਦੇ ਹੀ ਨਹੀਂ, ਬਿਲਕੁਲ ਹੀ ਗੱਲ ਹੈ।
ਹਰ ਮੈਦਾਨ ਫਤਿਹ ਬਖਸ਼ਦਾ।
ਤੇ ਰੱਬ ਨੇ ਕੋਈ ਮੋਹ ਇਹੋ ਜਿਹਾ ਬਣਾਇਆ ਨਾ। ਜੈ ਹੋ ਰਾਮ ਸਿਆ।
ਨੂੰ ਸਹੁਰੇ ਦੇ ਵਿੱਚ ਨਾ ਧਰਮ ਰਹਿਸੀ, ਦਿਓਰ ਜੇਠ ਜੋ,
ਦਿਓਰ ਜੇਠ ਜੋ ਨਾਲ ਭਰਜਾਈਆਂ ਦੇ,
ਮਾਂ ਦੇ ਤੁੱਲ ਜੋ ਲਿਖਿਆ ਸ਼ਾਸਤਰਾਂ ਮੇ ਬਲ ਤੱਕਣਗੇ, ਬਲ ਤੱਕਣਗੇ ਚਾਚੀਆਂ ਤਾਈਆਂ ਦੇ। ਮਾਂ ਦੇ ਤੁੱਲ ਜੋ ਲਿਖਿਆ ਸ਼ਾਸਤਰਾਂ ਮੇ ਬਲ
ਚਾਚੀਆਂ ਤਾਈਆਂ ਦੇ,
ਚੌਂਕੇ ਵਿੱਚ ਬਿਠਾਉਣਗੇ ਕੁੱਤਿਆਂ ਨੂੰ ਸੇਵਾਦਾਰ ਨਾ, ਸੇਵਾਦਾਰ ਨਾ ਰਹਿਣਗੇ ਗਾਈਆਂ ਦੇ। ਚੌਂਕੇ ਵਿੱਚ ਬਿਠਾਉਣਗੇ ਕੁੱਤਿਆਂ ਨੂੰ ਸੇਵਾਦਾਰ ਨਾ ਰਹਿਣਗੇ ਗਾਈਆਂ ਦੇ। ਚੁੱਲ੍ਹਾ ਚੁੱਲ੍ਹੇ ਨੂੰ, ਚੁੱਲ੍ਹਾ ਚੁੱਲ੍ਹੇ ਨੂੰ, ਚੁੱਲ੍ਹਾ ਚੁੱਲ੍ਹੇ ਨੂੰ ਵੱਢੀਏ ਵੱਢ ਖਾਸੀ ਬੈਰ ਪੈਣਗੇ, ਬੈਰ ਪੈਣਗੇ ਸਖਿਆਂ ਭਾਈਆਂ ਦੇ। ਚੁੱਲ੍ਹਾ ਚੁੱਲ੍ਹੇ ਨੂੰ ਵੱਢੀਏ ਵੱਢ ਖਾਸੀ ਬੈਰ ਪੈਣਗੇ
ਸਕਿਆਂ ਭਾਈਆਂ ਦੇ।
ਲੱਖਾਂ ਵਿੱਚੋਂ ਕੋਈ ਬਰਮ ਗਿਆਨੀ ਹੋਸੀ, ਸਮੇਂ ਆਉਣਗੇ,
ਸਮੇਂ ਆਉਣਗੇ ਫੇਰ ਭਲਾਈਆਂ ਦੇ।